ਬਸ ਫੜ ਲਓ, ਫੜ ਲਓ ਧਿਆਨ ਨਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਜੀ ਗੁਰਦੇਵ ਸਿੰਘ ਤੇ ਦੋਸਤੋ ਇੱਕ ਵਾਰ ਫਿਰ ਤੁਹਾਡੇ ਲਈ ਬਹੁਤ ਚੰਗੀ ਵੀਡੀਓ ਲੈ ਕੇ ਆਏ ਆ। ਮੈਂ ਪਹੁੰਚਿਆ ਜੀ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਮੈਂ ਖੜਾ ਜੀ ਕਲੇਰ ਸਟੱਡ ਫਾਰਮ ਤੇ ਪਿੰਡ ਕਲੇਰ ਕਲਾਂ 'ਚ। ਸਰਪੰਚ ਗੁਰਦੇਵ ਸਿੰਘ ਜੀ ਹੁਣਾਂ ਦਾ ਇੱਕ ਬਹੁਤ ਹੀ ਚੰਗਾ ਨੁਕਰਾ ਵਛੇਰਾ ਜੋ ਅੱਜ ਆਪਾਂ ਲਾਂਚ ਕਰਨ ਲੱਗੇ ਹਾਂ। ਸਾਰੇ ਘੋੜਾ ਪਾਲਕਾਂ ਵੀਰਾਂ ਵਾਸਤੇ ਬਹੁਤ ਹੀ ਚੰਗੀ ਖੁਸ਼ਖਬਰੀ ਹੈ ਕਿ ਬਹੁਤ ਚੰਗੀ ਬਲੱਡ ਲਾਈਨ ਦਾ ਨੁਕਰਾ ਵਛੇਰਾ ਜੋ ਕਿ ਸਟੱਡ ਸਰਵਿਸ ਲਈ ਓਪਨ ਕਰਨਾ ਹੈ। ਤੇ ਆਪਾਂ ਗੱਲਬਾਤ ਕਰਾਂਗੇ ਮਾਲਕਾਂ ਦੇ ਨਾਲ, ਹੋਰ ਵੀ ਘੋੜਾ ਪ੍ਰੇਮੀ ਦੋਸਤ ਸਾਰੇ ਇੱਥੇ ਪਹੁੰਚੇ ਹੋਏ ਹੈ ਤੇ ਜੋ ਵੀ ਡਿਟੇਲ ਹੈ ਵਛੇਰੇ ਦੀ, ਜੋ ਵੀ ਸਾਰੀ ਗੱਲਬਾਤ ਹੈ ਬੈਠ ਕੇ ਕਰਾਂਗੇ। ਆਓ ਮਿਲਦੇ ਹਾਂ ਜੀ ਮਾਲਕਾਂ ਦੇ ਨਾਲ। ਧੰਨਵਾਦ। ਤੇ ਦੋਸਤੋ ਮੈਂ ਇਸ ਵੇਲੇ ਬੈਠਾ ਜੀ ਸਰਪੰਚ ਗੁਰਦੇਵ ਸਿੰਘ ਜੀ ਹੁਣਾਂ ਦੇ ਕੋਲ। ਅੱਜ ਆਪਾਂ ਕਰਨਾ ਜੀ ਇਹਨਾਂ ਦਾ ਖੂਬਸੂਰਤ ਨੁਕਰਾ ਵਛੇਰਾ ਦਿਲਵੀਰਾ ਲਾਂਚ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਸਰਪੰਚ ਸਾਹਿਬ ਦੇ ਨਾਲ ਤੇ ਲੈਂਦੇ ਹਾਂ ਜੀ ਜਾਣਕਾਰੀ ਇਹਨਾਂ ਦੇ ਨੁਕਰੇ ਵਛੇਰੇ ਬਾਰੇ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਸਾਡੇ ਨਗਰ ਪਹੁੰਚਣ ਤੇ, ਤੇ ਤੁਸੀਂ ਜਿਹੜਾ ਸਵੇਰ ਦਾ ਸਾਡੇ ਨਾਲ ਸਾਡਾ ਸਾਥ ਦੇ ਰਹੇ ਹੋ, ਬਹੁਤ ਧੰਨਵਾਦ ਤੁਹਾਡਾ, ਤੁਹਾਡੇ ਵਿਊਅਰਸ।
ਬਹੁਤ ਧੰਨਵਾਦ ਜੀ। ਤੇ ਸਰਪੰਚ ਸਾਹਿਬ, ਇੱਕ ਟਾਈਮ ਹੁੰਦਾ ਜਦੋਂ ਸਾਡੇ ਘਰੇ ਕੋਈ ਘੋੜੀ ਸੂੰਦੀ ਹੈ ਤੇ ਇੱਕ ਬਹੁਤ ਸੋਹਣਾ ਵਛੇਰਾ ਜੰਮਦਾ ਤੇ ਇੱਕ ਮਨ ਦੇ ਵਿੱਚ ਉਹ ਸੁਪਨਾ ਹੁੰਦਾ ਹੈ ਵੀ ਇਹ ਸਾਹਣ ਕਦੋਂ ਬਣੇਗਾ।
ਜੀ ਜੀ, ਹੂੰ ਬਿਲਕੁਲ।
ਤੇ ਲੰਮਾ ਸਮਾਂ ਇੰਤਜ਼ਾਰ ਕਰਨਾ ਪੈਂਦਾ ਹੈ, ਦੋ ਸਾਲ, ਢਾਈ ਸਾਲ, ਤਿੰਨ ਸਾਲ, ਰਾਤ ਦਿਨ ਆਪਾਂ ਜਦੋਂ ਵੀ ਸਵੇਰੇ ਉੱਠਦੇ ਹਾਂ ਤੇ ਰਾਤ ਨੂੰ ਪੈਂਦੇ ਹਾਂ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਨੂੰ ਉਮਰ ਦਵੀਂ, ਅਸੀਂ ਇਹਨੂੰ ਸਾਹਣ ਬਣਾਵਾਂਗੇ।
ਬਿਲਕੁਲ। ਜੀ।
ਤੇ ਬਸ ਇਹ ਗੱਲ ਜਿਹੜੀ ਮੈਂ ਆਪਣੇ ਮੂੰਹੋਂ ਕਹੀ ਹੈ, ਇਹ ਤੁਹਾਡੇ ਮੂੰਹੋਂ ਵੀ ਸੁਣਨਾ ਚਾਹੁੰਦਾ ਕਿ ਜਦੋਂ ਛੋਟੇ ਜਿਹੇ ਬੱਚੇ ਨੂੰ ਤੁਸੀਂ ਵੱਡਾ ਘੋੜਾ ਬਣਾਇਆ ਤੇ ਕਿਵੇਂ ਉਹ ਇੰਤਜ਼ਾਰ ਤੇ ਕਿਵੇਂ ਤੁਸੀਂ ਮਿਹਨਤ ਕੀਤੀ?
ਮੈਂ ਜੀ ਤੁਹਾਨੂੰ ਦੱਸਦਾ, ਅੱਗੇ ਵੀ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਆਫ ਕੈਮਰਾ ਕਿ ਨਵੇਂ ਬੰਦੇ ਸੀਗੇ, ਘੋੜੀ ਲੈ ਲਈ ਆਪਾਂ ਤੇ ਮਾਲਕ ਦੀ ਕਿਰਪਾ ਨਾਲ ਚਲੋ ਹੀਟ ਤੇ ਆਈ, ਕ੍ਰਾਸ ਕਰਵਾਤੀ, ਘੋੜੀ ਗੱਭਣ ਰਹਿ ਗਈ।
ਜੀ ਹਾਂਜੀ, ਜੀ। ਜੀ।
ਸਾਨੂੰ ਪਤਾ ਨਹੀਂ ਸੀਗਾ ਇਹਦਾ ਸੂਣ ਦਾ ਟਾਈਮ ਪੀਰੀਅਡ ਕੀ ਆ। ਕਿਸ ਨੇ ਸਾਨੂੰ ਕਹਿ ਤਾ ਦਸ ਮਹੀਨੇ ਬਾਅਦ ਸੂਣੀ ਹੈ, ਕਿਸ ਨੇ ਕਹਿ ਤਾ ਸਾਢੇ ਦਸ ਮਹੀਨੇ ਬਾਅਦ, ਕਿਸ ਨੇ ਕਹਿ ਤਾ ਗਿਆਰਾਂ ਮਹੀਨੇ ਬਾਅਦ, ਕੋਈ ਕਹਿੰਦਾ ਗਿਆਰਾਂ ਮਹੀਨੇ ਗਿਆਰਾਂ ਦਿਨ ਲੈਂਦੀ ਆ।
ਜੀ ਹਾਂਜੀ, ਜੀ।
ਅਸੀਂ ਲਗਭਗ ਕੋਈ ਸਾਢੇ ਕੁ ਦਸ ਮਹੀਨੇ ਜਦੋਂ ਹੋ ਗਏ ਘੋੜੀ ਨੂੰ ਤਾਂ ਮੰਜਾ ਚੱਕ ਕੇ ਆਪਾਂ ਘੋੜੀ ਦੇ ਲਾਗੇ ਲੈ ਗਏ ਜੀ।
ਵਾਹ।
ਘੋੜੀ ਦੇ ਲਾਗੇ ਲੈ ਗਏ, ਵੀਹ ਦਿਨ ਪੱਚੀ ਦਿਨ ਉਡੀਕ ਡੂਕ ਕੇ ਫਿਰ ਅਸੀਂ ਚੱਕਿਆ ਮੰਜਾ ਤੇ ਘਰ ਲੈ ਆਂਦਾ ਵਾਪਸ। ਮੈਂ ਕਿਹਾ ਇਹ ਤੇ ਉਵੇਂ ਹੀ ਲੱਗਦਾ ਸਾਨੂੰ। ਸੱਜਣਾ ਮਿੱਤਰਾਂ ਨੂੰ ਪੁੱਛੀਏ, ਉਹ ਵੀ ਆਖਣ ਵੀ ਕਿਸੇ ਵੇਲੇ ਮਤਲਬ ਵੀ ਉੱਦਾਂ ਹੀ ਫਿਟੇਵੇਂ ਕਰਕੇ ਵੀ ਦੁੱਧ ਲਾਹ ਲੈਂਦੀਆਂ ਨੇ ਘੋੜੀਆਂ।
ਹਾਂਜੀ।
ਤੇ ਨਹੀਂ, ਫਿਰ ਡਾਕਟਰਾਂ ਦੀ ਸਲਾਹ ਲਈ, ਡਾਕਟਰ ਵੀ ਆਖਣ ਜੇ ਨਹੀਂ ਤਾਂ ਕੋਈ ਗੱਲ ਨਹੀਂ, ਆਰਟੀਫਿਸ਼ਲ ਪੇਨਸ ਵਾਸਤੇ ਇੱਕ ਟੀਕਾ ਹੁੰਦਾ ਉਹ ਲਾ ਕੇ ਸਵਾ ਲਾਂਗੇ, ਤੁਸੀਂ ਥੋੜ੍ਹੀ ਦੋ ਚਾਰ ਦਿਨ ਵੇਟ ਕਰੋ।
ਜੀ,
ਵੇਟ ਕਰਦਿਆਂ ਕਰਦਿਆਂ ਜੀ ਸਾਨੂੰ ਗਿਆਰਾਂ ਮਹੀਨੇ ਤੇ ਪੱਚੀ ਦਿਨ ਹੋ ਗਏ ਜੀ।
ਜੀ।
ਪੱਚੀ ਦਿਨ ਹੋ ਗਏ ਤਾਂ ਮੈਂ ਇੱਕ ਦਿਨ ਸਫਾਈ ਕਰ ਰਿਹਾ ਸੀਗਾ ਥੱਲੇ ਘੋੜੀ ਦੇ, ਤੇ ਦੇਖਿਆ ਘੋੜੀ ਦੇ ਥਣਾਂ ਜਿਹੜਾ ਦੁੱਧ ਵਗਣ ਲੱਗਾ, ਤੁਪਕੇ ਦੁੱਧ ਦੇ ਡਿੱਗੇ।
ਜੀ।
ਤਾਂ ਮੈਂ ਸੋਚਿਆ, ਮੈਂ ਕਿਹਾ ਵੀ ਕਿਸੇ ਦੱਸਿਆ ਸੀ ਕਿ ਸੱਜਣ ਨੇ ਵੀ ਜਦੋਂ ਘੋੜੀ ਨੇ ਸੂਣਾ ਹੁੰਦਾ ਚੌਵੀ ਘੰਟੇ ਪਹਿਲੋਂ ਦੁੱਧ ਜਿਹੜਾ ਥਣਾਂ 'ਚੋਂ ਆਟੋਮੈਟਿਕਲੀ ਵਗਣ ਲੱਗ ਜਾਂਦਾ।
ਦੁੱਧ ਵਗਣ ਲੱਗ ਜਾਂਦਾ।
ਤਾਂ ਮੈਂ ਸੋਚਿਆ, ਮੈਂ ਕਿਹਾ ਮਤਲਬ ਤਿੰਨ ਤਿੰਨ ਕੁ ਦਿਨ ਰਹਿੰਦੇ ਸੀਗੇ ਘੋੜੀ ਦੇ ਬਾਰਾਂ ਮਹੀਨੇ ਪੂਰੇ ਹੋਣ 'ਚ, ਤਿੰਨ ਚਾਰ ਦਿਨ।
ਹਾਂਜੀ।
ਮੈਂ ਕਿਹਾ ਜੀ ਮੈਂ ਲੱਗਦਾ ਘੋੜੀ ਸੂ ਪਊਗੀ ਅੱਜ। ਤੇ ਮੈਂ ਫਟਾਫਟ ਉੱਥੋਂ ਆਇਆ ਸ਼ਾਮੀ ਤੇ ਆਣ ਕੇ ਮੈਂ ਨਹਾ ਕੇ ਤੇ ਹਵੇਲੀ ਕੈਮਰੇ ਲੱਗੇ ਹੋਏ ਆ, ਮੈਂ ਮੋਬਾਈਲ ਸਾਹਮਣੇ ਰੱਖ ਕੇ ਕੈਮਰੇ ਚਾਲੂ ਕਰਕੇ ਤੇ ਮੈਂ ਰੋਟੀ ਖਾਣ ਲੱਗਾ। ਰੋਟੀ ਅਜੇ ਖਾਣ ਹੀ ਲੱਗਾ ਮੈਂ ਇੱਕ ਬੁਰਕੀ ਤੋੜੀ ਤੇ ਮੈਨੂੰ ਐਂ ਲੱਗਾ, ਮੈਂ ਕਿਹਾ ਘੋੜੀ ਦੇ ਪਿੱਛੇ ਕੋਈ ਐਵੇਂ ਕੋਈ ਚੀਜ਼ ਬੈਠੀ ਆ।
ਹੂੰ।
ਮੈਂ ਇੱਥੋਂ ਦੋ ਮਿੰਟ ਦਾ ਰਸਤਾ, ਮੈਂ ਭੱਜ ਕੇ ਹਵੇਲੀ ਗਿਆ। ਹਵੇਲੀ ਜਾ ਕੇ ਫਿਰ ਮੈਂ ਦੇਖਿਆ, ਮੈਂ ਚਾਬੀ ਨਹੀਂ ਲੈ ਕੇ ਗਿਆ ਸੀਗਾ ਕਾਹਲੀ ਕਾਹਲੀ 'ਚ, ਗੇਟ ਬੰਦ।
ਗੇਟ ਬੰਦ ਸੀ।
ਮੈਂ ਫਿਰ ਵਾਪਸ ਆਇਆ, ਵਾਪਸ ਆਣ ਕੇ ਚਾਬੀ ਲੈ ਕੇ ਗਿਆ ਤੇ ਮੇਰੇ ਜਾਂਦਿਆਂ ਨੂੰ ਘੋੜੀ ਸੂ ਕੇ ਜੇਰ ਸੁੱਟ ਕੇ ਤੇ ਉੱਠ ਖੜੀ ਸੀਗੀ ਪੰਜ ਸੱਤ ਮਿੰਟ ਦੇ ਵਿੱਚ ਬੱਚਾ।
ਅੱਛਾ, ਤੇ ਬੱਚਾ ਬਾਹਰ।
ਅੱਛਾ, ਸਾਨੂੰ ਬਹੁਤ ਬੰਦ ਬੰਦ ਨੂੰ ਖੁਸ਼ੀ ਹੋਈ ਵੀ ਚਲੋ ਬੱਚਾ ਬੱਚਾ ਜਿਹੜਾ ਘੋੜੀ ਨੇ ਦਿੱਤਾ ਹੈ ਨਾ।
ਵਾਹ, ਇੰਤਜ਼ਾਰ ਬਹੁਤ ਕੀਤਾ। ਜੀ ਜੀ ਜੀ
ਤੇ ਉਸ ਦਿਨ ਤੋਂ ਹੀ ਨਵੇਂ ਬੰਦੇ ਨੂੰ ਚਾਅ ਬਹੁਤ ਹੁੰਦਾ ਜੀ, ਤੁਹਾਨੂੰ ਪਤਾ ਗੁਰਦੇਵ ਜੀ, ਬਹੁਤ ਚਾਅ ਹੁੰਦਾ ਨਾ, ਬੜੇ ਚਾਅ ਨਾਲ ਉਹਨੂੰ।
ਜੀ, ਬਹੁਤ ਚਾਅ ਜੀ। ਹਾਂਜੀ। ਉਹ ਜਦੋਂ ਤੁਸੀਂ ਘੋੜੀ ਸਵਾਈ ਹੈ, ਜੋ ਵੀ ਤੁਸੀਂ ਕਹਾਣੀ ਸੁਣਾਈ, ਉਸ ਤੋਂ ਪਹਿਲਾਂ ਆਪਾਂ ਘੋੜੀਆਂ ਰੱਖਦੇ ਸੀ ਜਾਂ ਉਸ ਘੋੜੀ ਤੋਂ ਤੁਸੀਂ ਹੁਣ ਸ਼ੁਰੂਆਤ ਕੀਤੀ ਹੈ?
ਹੂੰ ਹੂੰ ਨਹੀਂ, ਇਸ ਘੋੜੀ ਤੋਂ ਸਾਡੇ ਪਹਿਲੋਂ ਦਾਦੇ ਪੜਦਾਦੇ ਜਿਹੜੇ ਉਹ ਤਾਂ ਆਟੋਮੈਟਿਕਲੀ ਪਹਿਲੋਂ ਘੋੜੀਆਂ ਵਹੀਕਲ ਸੀਗਾ ਇਹ ਇੱਕ, ਆਉਣ ਜਾਣ ਮਤਲਬ ਕਿਤੇ ਵੀ ਜਾਣਾ ਹੁੰਦਾ ਸੀ, ਸਾਧਨ ਸੀਗਾ ਹਨਾ।
ਪਹਿਲਾਂ ਰੱਖਦੇ ਹੀ ਸੀਗੇ, ਸਾਧਨ ਸੀ ਬਿਲਕੁਲ ਆਉਣ ਜਾਣ ਦਾ। ਹਾਂਜੀ।
ਤੇ ਉਸ ਤੋਂ ਬਾਅਦ ਦੇ ਵਿੱਚ ਮੈਂ ਸਟਾਰਟਿੰਗ ਕੀਤੀ ਹੈ।
ਪਰ ਤੁਸੀਂ ਆਪਣੀ ਹੋਸ਼ ਵਿੱਚ, ਆਪਣੀ ਹੋਸ਼ 'ਚ ਹੁਣ ਇੱਥੋਂ ਸ਼ੁਰੂਆਤ ਕੀਤੀ ਹੈ ਸਟਾਰਟਿੰਗ।
ਹਾਂ, ਹੁਣ ਇਹ ਇਸ ਘੋੜੀ ਤੋਂ ਸਟਾਰਟਿੰਗ ਕੀਤੀ, ਜਿਹੜੀ ਇਹ ਘੋੜੀ ਆ ਹੁਣ ਮੇਰੇ ਕੋਲ ਦੂਜੀ ਜਿਹੜੀ ਸੂਫੀ ਹੈ, ਇਸ ਤੋਂ ਸਟਾਰਟਿੰਗ ਕੀਤੀ ਸੀਗੀ ਮੈਂ।
ਠੀਕ ਹੈ ਜੀ। ਜੀ।
ਇਹ ਦੀਵਾਲੀ ਤੋਂ ਵੱਲੇ ਮੰਡੀ ਤੋਂ ਲਈ ਸੀਗੀ ਮੈਂ ਘੋੜੀ, ਤੇ ਇਹ ਤੋਂ ਸਟਾਰਟਿੰਗ ਕੀਤੀ ਸੀਗੀ।
ਠੀਕ ਹੈ ਜੀ।
ਤੇ ਫਿਰ ਮੈਂ ਇਹ ਜਦੋਂ ਬੱਚਾ ਆ ਗਿਆ, ਬੱਚੇ ਨੂੰ ਫਿਰ ਹੌਲੀ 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 ਜਿੱਦਾਂ ਜਿੱਦਾਂ ਕੀ ਕਹਿੰਦੇ ਵੀ ਇਹਨਾਂ ਲਗਾਵ ਵੱਧ ਗਿਆ ਸਾਡਾ, ਇਹਦਾ ਸਾਡੇ ਨਾਲ ਵੱਧ ਗਿਆ।
ਜੀ ਜੀ।
ਤੇ ਕਰਦਿਆਂ ਕਰਦਿਆਂ ਅੱਜ ਲਗਭਗ ਸਵਾ ਦੋ ਸਾਲ ਦਾ ਜਿਹੜਾ ਇਹ ਬਸੇਰਾ ਤੁਹਾਡੇ ਸਾਹਮਣੇ ਹੈ।
ਵਾਹ ਜੀ ਵਾਹ, ਸਵਾ ਦੋ ਸਾਲ ਦਾ ਵਛੇਰਾ ਹੋ ਗਿਆ ਜੀ।
ਹਾਂਜੀ ਹਾਂਜੀ ਹਾਂ
ਚਲੋ, ਬੜੀ ਖੁਸ਼ੀ ਹੋਈ ਜੀ। ਤੇ ਸਰਪੰਚ ਸਾਹਿਬ, ਆਏ ਹੋਏ ਸੱਜਣਾ ਦੇ ਨਾਲ ਵੀ ਜਾਣ ਪਛਾਣ ਜ਼ਰੂਰ ਕਰਾ ਦਿਓ ਜੀ।
ਜੀ। ਇਹ ਸਾਡੇ ਵੱਡੇ ਭਾਈ ਸਾਹਿਬ ਨੇ, ਤਾਏ ਦੇ ਬੇਟੇ ਨੇ ਪਿੰਡ ਤੋਂ ਹੀ।
ਹਾਂਜੀ। ਜੀ।
ਇਹ ਸਾਡੇ ਚਾਚਾ ਜੀ ਨੇ, ਸਾਬਕਾ ਸੰਮਤੀ ਮੈਂਬਰ ਨੇ।
ਜੀ।
ਇਹ ਮੇਰਾ ਫਰੈਂਡ ਆ ਸਾਹਿਬ ਸਿੰਘ ਵਜ਼ੀਰ ਚੱਕ ਤੋਂ, ਇਹਦੇ ਕੋਲ ਵੀ ਬਸੇੜੀਆਂ ਨੇ, ਥੋੜ੍ਹਾ ਚਿਰ ਹੋਇਆ, ਪਹਿਲਾਂ ਵੀ ਇਹਨੇ ਰੱਖੇ ਹੋਏ ਸੀ ਘੋੜੇ, ਫਿਰ ਉਸ ਤੋਂ ਬਾਅਦ 'ਚ ਹੁਣ ਇਹਨੇ ਦੁਬਾਰਾ ਫਿਰ ਸਟਾਰਟ ਕੀਤਾ।
ਜੀ। ਠੀਕ ਹੈ ਜੀ। ਓ ਵੈਰੀ ਗੁੱਡ।
ਉਹ ਸਾਡੇ ਮਾਮਾ ਜੀ ਨੇ।
ਹਾਂਜੀ।
ਉਸ ਤੋਂ ਬਾਅਦ 'ਚ ਸਾਡੇ ਸਰਦਾਰ ਸਾਹਿਬ ਨੇ, ਪਿਤਾ ਜੀ, ਉਹ ਮੇਰੇ ਫਰੈਂਡ ਆ, ਉਹਨਾਂ ਦੇ ਬੇਟੇ ਆ, ਦੋਵੇਂ ਭਤੀਏ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਇੱਧਰ ਮੇਰਾ ਬੇਟਾ ਰਵਜੋਤ, ਇਹ ਵੀ ਸਾਡਾ ਬੱਚਾ ਜਫਰਵਾਲ ਤੋਂ ਹੈ।
ਠੀਕ ਹੈ ਜੀ। ਜੀ।
ਇਹ ਚਾਹਲ ਸਾਹਿਬ ਨੇ, ਇਹਨਾਂ ਕੋਲ ਬਹੁਤ ਵਧੀਆ ਨੁਕਰਾ ਬਸੇਰਾ ਸਾਹਿਬ ਤੁਸੀਂ ਫਿਲਮਾਇਆ ਹੋਊਗਾ ਐਤਕਾਂ ਸ਼ੋਅ ਤੇ।
ਹਾਂਜੀ, ਸ਼ੋਅ ਤੇ ਲੈ ਕੇ ਗਏ ਸੀਗੇ ਜੀ।
ਹਾਂ ਹਾਂਜੀ ਹਾਂਜੀ, ਦੂਜੇ ਨੰਬਰ 'ਤੇ ਆਇਆ ਦੋ ਦੰਦ 'ਚ।
ਹਾਂਜੀ ਹਾਂਜੀ, ਵੀ ਕਿਆ ਬਾਤ ਹੈ।
ਅਤੇ ਇਹ ਜਫਰਵਾਲ ਤੋਂ ਨੇ।
ਹਾਂਜੀ।
ਅਤੇ ਇਹ ਕੰਗ ਸਾਹਿਬ ਨੇ ਨੌਸ਼ਹਿਰਾ ਮੱਝਾ ਸਿੰਘ ਤੋਂ ਸਾਡੇ ਫਰੈਂਡ। ਇਹ ਲੰਬੜਦਾਰ ਜੀ ਨੇ, ਸਾਡੇ ਵੱਡੇ ਭਾਈ ਦੇ ਦੋਸਤ ਨੇ ਥੇ ਤਿੱਖੇ ਤੋਂ।
ਜੀ। ਜੀ। ਜੀ।
ਤੇ ਹਾਂਜੀ
ਕੀ ਬਾਤ ਹੈ ਜੀ, ਬਿਲਕੁਲ ਜੀ। ਸਰਦਾਰ ਸੁਖਜਿੰਦਰ ਸਿੰਘ ਜੀ ਉਹਨਾਂ ਨਾਲ ਵੀ ਬੜਾ ਪ੍ਰੇਮ ਹੈ ਤੇ ਤੁਹਾਡੇ ਏਰੀਏ ਦੇ ਵਿੱਚੋਂ ਇਹਨਾਂ ਨਾਲ ਹਮੇਸ਼ਾ ਫੋਨ ਰੋਜ਼ ਦੋ ਤਿੰਨ ਵਾਰੀ ਆਉਂਦਾ ਹੈ ਤੇ ਲਗਾਤਾਰ ਸਾਡੀ ਗੱਲ ਚੱਲਦੀ ਰਹਿੰਦੀ ਹੈ।
ਹਾਂਜੀ ਹੂੰ ਚੱਲਦੀ, ਹਾਂਜੀ ਹਾਂਜੀ
ਕਦੀ ਤੁਹਾਡੇ ਵਛੇਰੇ ਦਾ ਜ਼ਿਕਰ ਹੋ ਗਿਆ, ਕਦੀ ਦਰਕੰਗ ਸਾਹਿਬ ਦੇ ਘੋੜੀ ਦਾ, ਕਦੀ ਜਫਰਵਾਲ ਵਾਲੇ ਗੁਰਭੇਜ ਵੀਰ ਜੀ ਦੇ, ਤੇ ਇਹਨਾਂ ਤੋਂ ਸਾਰਿਆਂ ਦੀ ਖਬਰ ਰਹਿੰਦੀ ਹੈ ਤੇ ਬੜਾ ਪਿਆਰ ਹੈ ਜੀ ਇਹਨਾਂ ਨੂੰ ਵੀ ਘੋੜੀਆਂ ਦੇ ਨਾਲ।
ਹੂੰ ਹਾਂਜੀ ਹਾਂਜੀ ਹਾਂ ਬਿਲਕੁਲ ਬਿਲਕੁਲ, ਬਹੁਤ ਸ਼ੌਂਕ ਹੈ ਜੀ ਇਹਨਾਂ ਨੂੰ।
ਤੇ ਬਾਕੀ ਮਜ਼ਾ ਤਾਂ ਹੀ ਹੈ ਜੀ ਕਿ ਇੱਕ ਏਰੀਏ ਦੇ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਸ਼ੌਂਕ ਜਦੋਂ ਪੂਰਾ ਕਰਦੇ ਆ ਨਾ, ਤੇ ਇੱਕ ਦੂਜੇ ਦੇ ਸਾਥ ਦੇ ਨਾਲ ਜੋ ਅਸੀਂ ਰਲ ਕੇ ਜਿਹੜੀ ਚੀਜ਼ ਤਿਆਰ ਕਰ ਲੈਣੀ ਹੈ, ਉਹ ਸ਼ਾਇਦ ਇਕੱਲਾ ਬੰਦਾ ਨਹੀਂ ਕਰ ਸਕਦਾ।
ਜੀ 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 ਇਕੱਲੇ ਦਾ ਤਜਰਬਾ ਆਪਣਾ ਹੁੰਦਾ ਜੀ, ਜਿਹੜਾ ਨਾਲ ਕੋਈ ਰਲ ਜਾਣਾ ਉਹਦਾ ਤਜਰਬਾ ਫਿਰ ਡਬਲ ਹੋ ਜਾਂਦਾ ਬੰਦੇ ਕੋਲ, ਹੈ ਨਾ।
ਹਾਂਜੀ ਜੀ, ਉਹਦਾ ਡਬਲ ਹੋ ਜਾਂਦਾ ਜੀ, ਬਿਲਕੁਲ ਬਿਲਕੁਲ। ਨਹੀਂ, ਬੜਾ ਸੋਹਣੀ ਗੱਲ ਹੈ।
ਹਾਂ, ਇਸ ਕਰਕੇ ਹੂੰ ਹੂੰ
ਤੇ ਸਾਥ ਦਾ ਸਾਥ ਹੀ ਹੈ ਜੀ, ਸਾਥ ਦਾ ਸਾਥ ਹੀ ਹੈ।
ਹੂੰ
ਤੇ ਸਰਪੰਚ ਸਾਹਿਬ, ਜਿਹੜਾ ਹੁਣ ਆਪਾਂ ਅੱਜ ਵਛੇਰਾ ਲਾਂਚ ਕਰ ਰਹੇ ਹਾਂ, ਉਹਦਾ ਨਾਮ ਮੈਂ ਇੱਕ ਵਾਰ ਦੋਸਤਾਂ ਨੂੰ ਦੱਸ ਹੀ ਦਿੱਤਾ ਸੀ, ਪਰ ਤੁਸੀਂ ਇੱਕ ਵਾਰ ਆਪਣੇ ਮੂੰਹੋਂ ਬੱਚੇ ਦਾ ਨਾਮ ਤੇ ਉਹਦਾ ਇਸ ਵੇਲੇ ਕੱਦ ਕੀ ਹੋ ਗਿਆ ਤੇ ਉਹ ਕਿਸ ਘੋੜੇ ਦਾ ਬੱਚਾ।
ਜੀ। ਨਾਮ ਉਹਦਾ ਜੀ ਦਿਲ ਵੀਰਾ, ਵੀਰਾ ਵੀਰਾ ਕਰਕੇ ਆਪਾਂ ਉਹਨੂੰ ਸੱਦਦੇ ਹਾਂ।
ਛੋਟਾ ਨਾਮ ਤੁਸੀਂ ਵੀਰਾ ਹੀ ਕਹਿੰਦੇ ਹੋ, ਕਿਆ ਬਾਤ ਹੈ, ਬੜਾ ਸੋਹਣਾ ਪੰਜਾਬੀਆਂ ਦਾ ਨਾਂ ਹੈ ਜੀ, ਆਪਾਂ ਭਰਾਵਾਂ ਨੂੰ ਕਹਿ ਦਿੰਦੇ ਆ ਵੀਰਾ।
ਵੀਰਾ, ਹਾਂ ਵੀਰਾ ਹੀ ਹੈ, ਹਾਂਜੀ। ਇਹ ਹਾਂ ਹਾਂਜੀ ਵੀਰਾ, ਹਾਂਜੀ।
ਹਾਂਜੀ,
ਇਹ ਹੈਗਾ ਜੀ ਜੋਧਵੀਰ ਘੋੜਾ ਸੀਗਾ, ਪਹਿਲੋਂ ਮੁਖਤਾਰ ਕੋਲ ਸੀਗਾ ਇੱਥੇ ਕਪੂਰਥਲੇ ਸ਼ੇਖੂਪੁਰ।
ਠੀਕ ਠੀਕ ਹੈ ਜੀ।
ਉਸ ਤੋਂ ਬਾਅਦ ਚ ਤੁਹਾਡੇ ਗੁਆਂਢ ਦੇ ਵਿੱਚ ਹੀ ਆਪਣੇ ਮਲਕੀਤ ਬਾਜਵਾ, ਬਾਜਵਾ ਹੋਣਾ ਕੋਲ ਥੋੜ੍ਹਾ ਚਿਰ ਹੋਇਆ, ਕੋਈ ਚਾਰ ਪੰਜ ਮਹੀਨੇ ਹੋਏ ਆ, ਉਹਨਾਂ ਲਿਆ ਘੋੜਾ।
ਬਾਜਵਾ, ਹਾਂਜੀ, ਉਹਨਾਂ ਨੇ ਲੈ ਲਿਆ ਸੀ ਘੋੜਾ ਯੋਧਵੀਰ।
ਹਾਂਜੀ, ਇਹ ਉਹਦਾ ਜੋਧਵੀਰ ਦਾ ਬੱਚਾ ਵੀਰ ਘੋੜੇ ਦਾ ਪੋਤਾ ਹੈ।
ਹਾਂਜੀ, ਠੀਕ ਹੈ ਜੀ।
ਵੀਰ ਘੋੜਾ ਜਿਹੜਾ ਤਰਨਤਾਰਨ ਇਲਾਕੇ ਵਿੱਚ ਡਾਕਟਰ, ਹਾਂਜੀ ਹਾਂਜੀ, ਸਿੰਦਰ ਸਿੰਦਰ ਵਿਰਕ ਦੇ ਕੋਲ ਆ ਜਿਹੜਾ ਜੀ,
ਡਾਕਟਰ ਸਟੱਡ ਫਾਰਮ ਤੇ ਜੀ, ਸ਼ੰਦਰ ਵਿਰਕ ਦੇ ਕੋਲ ਵੀਰ ਘੋੜਾ, ਫੇਮਸ ਘੋੜਾ ਜੀ ਵੀਰ, ਇਹ ਉਹਦਾ ਪੋਤਾ ਹੋ ਗਿਆ।
ਹਾਂ ਉਹਦਾ ਪੋਤਾ ਹੋ ਗਿਆ ਇਹ।
ਠੀਕ ਹੈ ਜੀ,
ਤੇ ਮੇਰਾ ਖਿਆਲ ਇਹ ਉਹੀ ਲਾਈਨ ਆ ਜੀ, ਮਿੰਟੂ ਵਾਲੇ ਵੱਡੇ ਘੋੜੇ ਦੀ ਲਾਈਨ ਆ।
ਵੱਡੇ ਘੋੜੇ ਦੀ ਲਾਈਨ ਆ ਗਈ ਜੀ, ਕਿਆ ਬਾਤ ਹੈ ਜੀ, ਬਿਲਕੁਲ।
ਹਾਂ ਉਹੀ ਲਾਈਨ ਆ ਗਈ ਇਹ। ਹਾਂਜੀ
ਤੇ ਇਹ ਆਪਣੇ ਕੋਲ ਵਛੇਰਾ ਤੁਸੀਂ ਦੱਸਿਆ ਸੀ ਵੀ ਘੋੜੀ ਤੁਸੀਂ ਆਪ ਕ੍ਰਾਸ ਕਰਾਈ ਸੀ ਯੋਧਵੀਰ ਤੋਂ, ਫਿਰ ਇਹ ਘਰੇ ਘੋੜੀ ਘਰੇ ਆਪਣੇ ਘੋੜੀ ਸੂਈ ਹੈ ਤੇ ਫਿਰ ਇਹ ਬੱਚਾ ਆਪਣੇ ਕੋਲ ਆਇਆ।
ਹਾਂਜੀ ਜੀ ਜੀ ਆਪਣੇ ਕੋਲ ਬੱਚਾ, ਹਾਂਜੀ ਹਾਂਜੀ,
ਤੇ ਇਸ ਵੇਲੇ ਇਹਦੀ ਉਮਰ ਜਿਹੜੀ ਹੈ ਕੋਈ ਸਵਾ ਕੁ ਦੋ ਸਾਲ।
ਸਵਾ ਕੁ ਦੋ ਸਾਲ ਦੇ ਅੰਦਰ ਹੀ ਹੈ ਜੀ।
ਹੁਣ ਤੁਸੀਂ ਅੱਗੇ ਕ੍ਰਾਸਿੰਗ ਵਾਸਤੇ ਸ਼ੁਰੂ ਕਰਤਾ ਇਹਨੂੰ?
ਹਾਂਜੀ, ਅੱਜ ਇਹਨੂੰ ਲਾਂਚ ਲੱਗੇ ਕਰਨ ਅੱਗੇ ਛੱਡਿਆ ਇੱਕ ਦੋ ਘੋੜੀਆਂ ਦੇ ਉੱਤੇ ਥੋੜ੍ਹੇ ਦਿਨ ਪਹਿਲਾਂ।
ਅੱਛਾ, ਅੱਗੇ ਛੱਡਤਾ, ਪਰ ਹੁਣ ਆਪਾਂ ਸਾਰੇ ਦੋਸਤਾਂ ਨੂੰ ਮਿੱਤਰਾਂ ਦੇ ਵਿੱਚ ਪ੍ਰੋਪਰ ਲਾਂਚ ਕਰ ਦੇਣਾ ਕਿ ਕਿਸੇ ਨੇ ਵੀ ਕੋਈ ਘੋੜੀ ਮਿਲਾਉਣੀ ਹੈ ਤੇ ਦਿਲ ਵੀਰਾ ਆਪਣਾ ਜਿਹੜਾ ਵਛੇਰਾ ਹੈ ਇਹ ਅੱਜ ਆਪ ਤੋਂ ਓਪਨ ਕਰਤਾ ਜੀ ਅੱਜ ਤੋਂ।
ਹਾਂਜੀ, ਅੱਜ ਲਾਂਚ ਕਰ। ਜੀ ਜੀ ਜੀ।
ਤੇ ਫੀਸ ਕੀ ਆਪਾਂ ਸਰਪੰਚ ਸਾਹਿਬ ਸੋਚੀ ਇਹਦੀ?
ਫੀਸ ਸੱਜਣਾ ਮਿੱਤਰਾਂ ਨਾਲ ਹੀ ਆ, ਜਿੱਦਾਂ ਡਿਸਾਈਡ ਕਰਨਗੇ, ਕੋਈ ਗੱਲ ਨਹੀਂ, ਫੀਸ ਦਾ ਕੋਈ ਐਡਾ ਵੱਡਾ ਮੈਟਰ ਨਹੀਂਗਾ।
ਠੀਕ ਹੈ ਜੀ,
ਅਸੀਂ ਤਾਂ ਇਹੀ ਕਹਿੰਦੇ ਆ ਵੀ ਜੇ ਕੋਈ ਮੰਨ ਲਓ ਚੰਗਾ ਹੈਗਾ ਲਾਗੇ ਬਸੇਰਾ ਤੇ ਕੋਈ ਫਾਇਦਾ ਲੈਣਾ ਚਾਹੁੰਦਾ ਤਾਂ ਲੈ ਸਕਦਾ, ਕੋਈ ਫੀਸ ਦਾ ਐਡਾ ਵੱਡਾ ਕੋਈ ਮੈਟਰ ਨਹੀਂ ਗਾ, ਜਿੱਦਾਂ ਤੁਸੀਂ ਕਹੋਗੇ ਉਵੇਂ ਹੀ ਅਸੀਂ ਕਰ ਲਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਫਿਲਹਾਲ ਬੜੀ ਸੋਹਣੀ ਇਹ ਵੱਡੀ ਖਬਰ ਤਾਂ ਇਹ ਹੈ ਕਿ ਇਹ ਖੁਸ਼ਖਬਰੀ ਸਾਰੇ ਲੋਕਲ ਗੁਰਦਾਸਪੁਰ ਏਰੀਆ, ਮਾਝਾ ਏਰੀਆ ਹੋ ਗਿਆ, ਇੱਧਰ ਪਠਾਨਕੋਟ ਵੀ ਨੇੜਾ ਪੈਂਦਾ ਹੈ, ਇੱਧਰ ਅੰਮ੍ਰਿਤਸਰ ਵੀ ਹੈ ਜੀ, ਤੇ ਤਿੰਨ ਚਾਰ ਜ਼ਿਲ੍ਹਿਆਂ ਵਿੱਚ ਜਿਹੜੇ ਵੀ ਨੇੜੇ ਘੋੜਿਆਂ ਵਾਲੇ ਨੇ ਸਾਰਿਆਂ ਲਈ ਇਹ ਬੜੀ ਖੁਸ਼ਖਬਰੀ ਦੀ ਗੱਲ ਹੈ ਕਿ ਵੀਰ ਘੋੜੇ ਦਾ ਪੋਤਾ, ਯੋਧਵੀਰ ਦਾ ਬੱਚਾ ਵਛੇਰਾ ਦਿਲਵੀਰਾ ਜੋ ਪਿੰਡ ਕਲੇਰ ਕਲਾਂ ਜ਼ਿਲ੍ਹਾ ਗੁਰਦਾਸਪੁਰ ਚ ਹੈ, ਸਰਪੰਚ ਗੁਰਦੇਵ ਸਿੰਘ ਜੀ ਹੁਣਾਂ ਕੋਲ, ਉਹ ਅੱਜ ਤੋਂ ਲਾਂਚ ਕਰ ਦਿੱਤਾ ਹੈ।
ਜੀ ਜੀ
ਤੇ ਜਿਵੇਂ ਸਰਪੰਚ ਸਾਹਿਬ ਨੇ ਕਿਹਾ ਕਿ ਫੀਸ ਦਾ ਕੋਈ ਵੱਡਾ ਰੌਲਾ ਨਹੀਂ, ਕੋਈ ਖਾਸ ਤੌਰ ਤੇ ਪੱਕੀ ਫੀਸ ਨਹੀਂ, ਸਾਰੇ ਸੱਜਣਾ ਭਰਾਵਾਂ ਲਈ ਇਹ ਵਛੇਰਾ ਓਪਨ ਹੈ। ਕੋਈ ਜੈਨੂਅਨ ਫੀਸ ਕੋਈ ਪੰਦਰਾਂ ਜਾਂ ਵੀਹ ਹਜ਼ਾਰ ਰੁਪਈਆ ਰੱਖਣਗੇ ਤੇ ਫਿਰ ਵੀ ਮਾਣ ਤਾਣ ਆਏ ਗਏ ਦਾ ਜੋ ਹੋਊਗਾ ਜੀ ਕਰਨਗੇ।
ਜਿਵੇਂ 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 ਤੁਸੀਂ ਹਾਂ
ਕਹਿੰਦੇ ਜੀ ਸਲਾਹ ਕਰ ਲਾਂਗੇ ਭਰਾਵਾਂ ਨਾਲ ਜੋ ਕਹਿਣਗੇ, ਕਿਉਂਕਿ ਅੱਜ ਕੱਲ੍ਹ ਜੀ ਸਰਪੰਚ ਸਾਹਿਬ ਆਮ ਤੌਰ ਤੇ ਵੀਹ ਤੋਂ ਪੱਚੀ ਹਜ਼ਾਰ ਸਾਰੇ ਨੁਕਰੇ ਘੋੜਿਆਂ ਵਾਲਿਆਂ ਦੀ ਇੰਨੀ ਕੁ ਫੀਸ ਰੱਖਦੇ ਰੱਖਦੇ ਆ।
ਹਾਂਜੀ ਜੀ ਜੀ ਹਾਂਜੀ।
ਤੇ ਮੈਂ ਜਿਵੇਂ ਆਪਣੇ ਤੌਰ ਤੇ ਕਹਿ ਤਾ ਜੀ ਪੰਦਰਾਂ ਤੋਂ ਵੀਹ ਹਜ਼ਾਰ ਦੇ ਵਿੱਚ ਆਪਾਂ ਘੋੜਾ ਸ਼ੁਰੂ ਕਰ ਦਾਂਗੇ ਜੀ,
ਤੁਸੀਂ ਜਿਵੇਂ ਕਹੋਗੇ ਜੀ, ਕੋਈ ਗੱਲ ਨਹੀਂ, ਘੱਟ ਵੀ ਕਰ ਲਾਂਗੇ ਜੀ, ਏਡੀ ਨਹੀਂ ਗੱਲ ਕੋਈ।
ਘੱਟ ਵੀ ਕਰ ਲਾਂਗੇ। ਕਿਆ ਬਾਤ ਹੈ ਜੀ, ਬੜੀ ਸੋਹਣੀ ਗੱਲ ਹੈ ਜੀ। ਵੱਡੇ ਦਿਲਾਂ ਵਾਲੇ ਹੀ ਘੋੜੇ ਰੱਖਦੇ ਆ, ਕਿਉਂਕਿ ਛੋਟੇ ਦਿਲ ਵਾਲਾ ਤੇ ਘੋੜੇ ਨੂੰ ਪਾਲ ਵੀ ਨਹੀਂ ਸਕਦਾ, ਕਿਉਂਕਿ ਇਹਨਾਂ ਦੀ ਸਾਂਭ ਸੰਭਾਲ ਇੱਕ ਵੱਡੇ ਦਿਲ ਵਾਲਾ ਬੰਦਾ ਹੀ ਕਰਦਾ।
ਤੁਸੀਂ ਜਿਵੇਂ ਕਹੋਗੇ।
ਤੇ
ਜਿਹੜਾ ਤਾਂ ਕੋਈ ਤੁਹਾਡੀ ਗੱਲ ਰੁਕਦੀ ਆ, ਜਿਹੜਾ ਤਾਂ ਕੋਈ ਮਾਤਰ ਬੰਦਾ ਜੀ, ਜਿਹੜਾ ਬਿਲਕੁਲ ਨਹੀਂ ਦੇ ਸਕਦਾ ਫੀਸ, ਜੈਨੂਅਨ ਜਿਹੜਾ ਵੀ, ਮਤਲਬ ਇਹ ਨਾ ਹੋਵੇ ਵੀ ਆਣ ਕੇ ਰਾਤ ਨੂੰ ਆਪਾਂ ਸ਼ਰਾਬ ਦੀ ਬੋਤਲ ਪੀ ਕੇ ਸੌਂਦੇ ਹੋਈਏ ਤੇ ਸਵੇਰੇ ਆਣ ਕੇ ਕਹੀਏ ਜੀ ਆਪਾਂ ਦੇ ਨਹੀਂ ਸਕਦੇ ਫੀਸ।
ਜੀ ਜੀ ਨਹੀਂ ਦੇ ਸਕਦਾ ਜੀ, ਸਹੀ ਹੈ ਜੀ।
ਜੈਨੂਅਨ ਬੰਦਾ ਜਿਹੜਾ ਮਾਤਰ ਆ, ਜਿਹਨੇ ਘੋੜੀ ਰੱਖੀ, ਸ਼ੌਂਕ ਆ ਜਿਹਨੂੰ, ਉਹਨੂੰ ਆਪਾਂ ਫ੍ਰੀ ਵੀ ਛੱਡ ਦਿਆਂਗੇ, ਕੋਈ ਗੱਲ।
ਜੀ ਸ਼ੌਕ ਹੈ ਜੀ, ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਵੱਡੀ ਗੱਲ ਸਰਪੰਚ ਸਾਹਿਬ ਨੇ ਕਹੀ ਹੈ ਕਿ ਵਾਕਈ ਜਿਹੜਾ ਜੈਨੂਅਨ ਬੰਦਾ ਹੈ, ਜਿਹੜਾ ਵਾਕਈ ਦਸ ਪੰਦਰਾਂ ਹਜ਼ਾਰ ਵੀ ਨਹੀਂ ਖਰਚ ਸਕਦਾ, ਉਹਦੇ ਵਾਸਤੇ ਦਿਲਵੀਰਾ ਵਛੇਰਾ ਬਿਲਕੁਲ ਫ੍ਰੀ ਹੈ ਜੀ, ਬਿਲਕੁਲ ਫ੍ਰੀ ਘੋੜੀਆਂ ਤੇ ਛੱਡਿਆ ਜਾਏਗਾ, ਕੋਈ ਉਹ ਤੋਂ ਪੈਸਾ ਨਹੀਂ ਲੈਣਾ। ਤੇ ਬੜਾ ਵਧੀਆ ਮੌਕਾ ਤੇ ਬੜੇ ਚੰਗੀ ਓਪਰਚੁਨਿਟੀ ਹੈ ਕਿ ਮਾਂ ਵੀ ਇਹਦੀ ਨੁਕਰੀ ਘੋੜੀ ਹੈ, ਪਿਓ ਵੀ ਇਹਦਾ ਬਹੁਤ ਵੱਡੇ ਕੱਦ ਦਾ ਸਤਾਹਠ ਇੰਚ ਦਾ ਇਹਦਾ ਪਿਓ ਹੈ, ਤੇ ਇਹਦਾ ਦਾਦਾ ਵੀ ਬਹੁਤ ਚੰਗਾ ਨਾਮੀ ਘੋੜਾ ਹੈ, ਤੇ ਨੁਕਰੇ ਖਾਨਦਾਨ ਦੇ ਵਿੱਚੋਂ ਨੁਕਰਾ ਵਛੇਰਾ ਦਿਲਵੀਰਾ। ਤੇ ਜ਼ਰੂਰੀ ਹੈ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰਾਂ ਦੇ ਵਿੱਚ ਵੀ ਚੰਗਾ ਬੂਟਾ ਨੁਕਰੇ ਘੋੜਿਆਂ ਦਾ ਲੱਗੇ, ਨੁਕਰੀਆਂ ਵਛੇਰੀਆਂ ਵਛੇਰੇ ਪੈਦਾ ਹੋਣ, ਤੇ ਜ਼ਰੂਰ ਤੁਸੀਂ ਪਿੰਡ ਕਲੇਰ ਕਲਾਂ ਤੇ ਕਲੇਰ ਸਟੱਡ ਫਾਰਮ ਨੂੰ ਯਾਦ ਰੱਖ ਲਿਓ। ਇਹ ਮੌਕਾ ਚੰਗਾ ਹੈ, ਚੰਗੇ ਘੋੜੇ ਤੋਂ ਸਟੱਡ ਸਰਵਿਸ ਲਓ ਤੇ ਚੰਗੇ ਬੱਚੇ ਪੈਦਾ ਕਰੋ। ਤੇ
ਹਾਈਟ ਦੀ ਗੱਲ ਵਿੱਚੇ ਰੁਕ ਗਈ ਸੀਗੀ, ਹਾਈਟ ਮੈਂ ਦੱਸ ਨਹੀਂ ਸਕਿਆ ਉਹਦੀ।
ਹਾਂਜੀ,
ਦੁੱਧ ਦੰਦ ਆ ਜੇ ਤਰੇਹਠ ਇੰਚ ਉਹਦੀ ਹਾਈਟ ਹੈ ਇਸ ਵੇਲੇ ਪ੍ਰੋਪਰ ਫੱਟੀ ਵਾਲੀ
ਵੈਰੀ ਗੁੱਡ। ਦੁੱਧ ਦੰਦ ਵਿੱਚ ਨਕੰਦ ਵਛੇਰਾ ਹੋ ਗਿਆ ਜੀ, ਦੁੱਧ ਦੰਦ ਤੇ ਤਰੇਹਠ ਇੰਚ ਕੱਦ ਕਰ ਗਿਆ, ਤੇ ਜਿਵੇਂ ਦੱਸਿਆ ਪਿਓ ਦਾ ਸਤਾਹਠ ਹੈ ਤੇ ਪੈਂਹਠ ਪਲੱਸ ਤਾਂ ਇਹਨੇ ਵੀ ਜਾਣਾ ਹੀ ਜਾਣਾ, ਹੋ ਸਕਦਾ ਪਿਓ ਤੋਂ ਹੀ ਪਾਰ ਕਰ ਜੇ, ਪਰ ਆਪਾਂ ਫਿਰ ਵੀ ਗੱਲ ਕਰਦੇ ਆ ਜੀ ਪੈਂਹਠ ਛਿਆਹਠ ਇੰਚ ਦਾ ਘੋੜਾ ਇਹ ਬਣੇਗਾ, ਪਰ ਜੋ ਇਹਦੇ ਜੈਨੇਟਿਕਸ ਨੇ, ਜੋ ਇਹਦਾ ਡੀਐਨਏ, ਉਹਨੇ ਕੰਮ ਕਰਨਾ ਹੀ ਕਰਨਾ ਬੱਚਿਆਂ ਤੇ।
ਜੀ। ਹਾਂਜੀ ਹਾਂਜੀ ਜੀ।
ਤੇ ਸਰਪੰਚ ਸਾਹਿਬ ਇਹਦੀ ਮਾਂ ਨੁਕਰੀ ਹੈ, ਪਰ ਮਾਂ ਦੀ ਕੋਈ ਬਲੱਡ ਲਾਈਨ ਆਪਾਂ ਕਲੀਅਰ ਕਰੀ
ਬਲੱਡ ਲਾਈਨ ਜਦੋਂ ਮਾਂ ਸਾਨ ਅਸੀਂ ਲਈ ਸੀ ਨਾ ਜੀ, ਉਦੋਂ ਸਾਨੂੰ ਪ੍ਰਿੰਸ ਡੌਟ ਦੀ ਕਹਿ ਕੇ ਦਿੱਤੀ ਗਈ ਸੀ, ਮੈਂ ਕਲੀਅਰ ਨਹੀਂ ਕਰ ਸਕਦਾ।
ਜੀ? ਠੀਕ ਠੀਕ ਹੈ ਜੀ। ਚਲੋ ਪਿੱਛੋਂ ਜਿਨ੍ਹਾਂ ਪੁਰਾਣੇ ਮਾਲਕਾਂ ਨੇ ਤੁਹਾਨੂੰ ਵੇਚੀ ਹੈ, ਉਹਨਾਂ ਇਹ ਕਿਹਾ ਸੀਗਾ ਕਿ ਪ੍ਰਿੰਸ ਘੋੜੇ ਦੀ ਆ ਡੋੜ ਵਾਲੇ ਦੀ, ਤੇ ਬਾਕੀ ਘੋੜਿਆਂ ਦੇ ਵਿੱਚ ਥੋੜਾ ਬਹੁਤਾ ਚੱਲਦਾ ਜੀ, ਕਈ ਵਾਰ ਵੇਚਣ ਦੇ ਬਹਾਨੇ ਨਾਲ ਲੋਕ ਕਹਿ ਕੇ ਚੀਜ਼ ਵੇਚ ਦਿੰਦੇ ਆ
ਹਾਂ ਜਿਹੜਾ ਹਾਂ ਹਾਂ ਡੌਟ ਵਾਲੇ ਪ੍ਰਿੰਸ ਘੋੜੇ ਦੀ ਜੀ। ਉਹ ਵੀ ਤਾਂ ਮੈਂ ਤੁਹਾਨੂੰ ਦੱਸਦਾ ਕਿਵੇਂ ਸੀਗਾ।
ਜੀ।
ਜਦੋਂ ਅਸੀਂ ਲਈ ਆ, ਸਾਨੂੰ ਤਾਂ ਪਤਾ ਹੀ ਨਹੀਂ ਸੀ ਏ ਬੀ ਸੀ ਕੀ ਹੁੰਦੀ ਹੈ ਘੋੜਿਆਂ ਦੀ।
ਹੁੰਦਾ ਹੀ ਕੀ ਘੋੜਿਆਂ ਬਾਰੇ ਜੀ?
ਅਸੀਂ ਤਾਂ ਗਏ ਆ ਇੱਦਾਂ ਮੰਡੀ ਦੇਖਣ ਗਏ ਆ, ਮੰਡੀ ਦੇਖਦੇ ਦੇਖਦੇ ਸਾਡਾ ਦਿਲ ਕਰ ਪਿਆ ਘੋੜੀ ਲੈ ਲਈਏ।
ਜੀ।
ਉਦੋਂ ਇਹ ਮੇਰੇ ਖਿਆਲ ਚੌਵੀ ਪੱਚੀ ਮਹੀਨੇ ਦੀ ਸੀਗੀ ਜਦੋਂ ਇਹ ਅਸੀਂ ਲਈ ਹੈ ਵਛੇਰੀ, ਆ ਜਦੋਂ ਵਛੇਰੀ ਲਈ ਸੀਗੀ।
ਅੱਛਾ, ਤੁਸੀਂ ਇਹ ਵਛੇਰੀ ਲਈ ਸੀ ਇਹ ਵੀ ਦੁੱਧ ਦੰਦ ਦੀ?
ਤੇ ਉਹ ਸਾਨੂੰ ਕੋਈ ਇੰਨਾ ਹੀ ਨਹੀਂ ਪਤਾ ਵੀ ਹੁੰਦੀ ਕੀ ਆ, ਸਪੌਟ ਕੀ ਹੁੰਦੇ, ਸਪੌਟਲੈਸ ਕੀ ਹੁੰਦਾ, ਹਨਾ।
ਹਾਂਜੀ,
ਤੇ ਬਾਅਦ ਚ ਜਦੋਂ ਹੌਲੀ ਹੌਲੀ ਸਾਨੂੰ ਕੋਈ ਪੁੱਛਣ ਲੱਗ ਪਏ ਸੱਜਣ ਵੀ ਕਿਹਦੀ ਘੋੜੀ ਆ, ਬੱਚਾ ਕਿਹਦਾ ਵਾ, ਇਹ ਮਾਂ ਇਹਦੀ ਕਿਹੜੀ ਆ। ਤੇ ਮੈਂ ਫਿਰ ਦੁਬਾਰਾ ਉਹ ਸੱਜਣ ਨੂੰ ਫੋਨ ਕਰਨਾ ਚਾਲੂ ਕੀਤਾ ਕੋਈ ਵੀਹ ਪੱਚੀ ਦਿਨ ਮਹੀਨਾ ਬਾਅਦ ਚ। ਫਿਰ ਉਹਨਾਂ ਮੈਨੂੰ ਦੱਸਿਆ ਵੀ ਮਾਂ ਦਾ ਨਹੀਂ ਮੈਨੂੰ ਪਤਾ, ਅਨਨੋਨ, ਪਰ ਇਹ ਆ ਵੀ ਇਹ ਹੈਗੀ ਪ੍ਰਿੰਸ ਡਾਟ ਦੀ ਆ ਬਾਪ ਵੱਲੋਂ।
ਹੈਗੀ ਪ੍ਰਿੰਸ ਬਾਪ ਵੱਲੋਂ।
ਉਦੋਂ ਮੈਂ ਲੈ ਚੁੱਕਾ ਸੀਗਾ, ਹੋ ਸਕਦਾ ਸੱਚ ਵੀ ਹੋਵੇ, ਹਨਾ, ਕਿਉਂਕਿ ਜੇ ਨਾਲ ਪਹਿਲੋਂ ਪੁੱਛਦੇ ਤਾਂ ਅਗਲਾ ਝੂਠ ਵੀ ਬੋਲ ਸਕਦਾ ਸੀ ਵੀ ਲੈ ਕੇ ਜਾਣੀ ਇਹਨਾਂ ਪ੍ਰਿੰਸ ਡਾਟ, ਸਾਨੂੰ ਇਹ ਵੀ ਨਹੀਂ ਪਤਾ ਵੀ ਪ੍ਰਿੰਸ ਡਾਟ ਹੈ ਕੀ ਹੈ, ਕਿਹੜਾ ਘੋੜਾ ਹੈ ਨਾ।
ਜੀ। ਹੈ ਕੌਣ ਹੈ?
ਤੇ ਮਹੀਨੇ ਬਾਅਦ ਮੈਂ ਫਿਰ ਕਲੀਅਰ ਕੀਤਾ ਜਦੋਂ ਸੱਜਣਾ ਨੇ ਪੁੱਛਿਆ, ਫਿਰ ਉਹਨਾਂ ਮੈਨੂੰ ਦੱਸਿਆ ਸੀਗਾ ਵੀ ਬੱਚੀ ਇਹ ਬਾਪ ਵੱਲੋਂ ਪ੍ਰਿੰਸ ਡਾਟ ਦੀ ਹੈ।
ਬਾਪ ਵੱਲੋਂ ਪ੍ਰਿੰਸ ਡੋੜਦੀ ਹੈ। ਬਿਲਕੁਲ ਜੀ, ਜਿੱਡੀ ਸੋਹਣੀ ਘੋੜੀ ਹੈ, ਉਹਦੀ ਲੈਂਥ ਬਹੁਤ ਹੈ ਘੋੜੀ ਦੇ ਵਿੱਚ, ਖੂਬਸੂਰਤੀ ਵੀ ਹੈ, ਬੱਚਾ ਵੀ ਬਹੁਤ ਚੰਗਾ, ਤੇ ਬਿਲਕੁਲ ਹੋ ਸਕਦਾ ਜੀ ਕਿ ਪ੍ਰਿੰਸ ਦੀ ਡੋੜ ਵਾਲੇ ਦੀ ਹੋਵੇ।
ਹਾਂਜੀ ਨਾ ਨਾ ਹਾਂਜੀ ਹੂੰ ਡੋੜ ਵਾਲੇ ਦੀ, ਹਾਂਜੀ।
ਤੇ ਬਾਕੀ ਵੱਡੀ ਗੱਲ ਹੁੰਦੀ ਹੈ ਕਿ ਆਪ ਨੁਕਰੀ ਹੈ ਤੇ ਬੱਚਾ ਗਾਂ ਨੁਕਰਾ ਤੇ ਗਾਂ ਦਾ ਪਿਓ ਨੁਕਰਾ, ਨੁਕਰਿਆਂ ਦਾ ਖਾਨਦਾਨ ਹੈ, ਤੇ ਕੋਈ ਵੀ ਚੰਬੀ ਘੋੜੀ ਜਾਂ ਨੁਕਰੀ ਘੋੜੀ ਉਸ ਤੋਂ ਮਿਲਾਈਏ ਤਾਂ ਬੱਚੇ ਚੰਗੇ ਹੀ ਆਉਣੇ ਆ ਜੀ।
ਹੂੰ ਹੂੰ ਚੰਗੇ। ਫਿਰ ਅਜੇ ਤੱਕ ਕੋਈ ਸਪੋਟ ਨਹੀਂ ਗਾ ਜੀ ਇਹਦੇ ਉੱਤੇ।
ਵਛੇਰੇ ਦੇ ਕੋਈ ਕਾਲਾ ਸਪੌਟ ਨਹੀਂ ਹੈਗਾ
ਜਦੋਂ ਸਾਨੂੰ ਦਿੱਤੀ ਗਈ ਸੀ ਨਾ ਜੀ ਘੋੜੀ, ਤਾਂ ਸਾਨੂੰ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਆਫ ਕੈਮਰਾ ਵੀ ਸਾਨੂੰ ਸਪੌਟ ਦਾ ਪਤਾ ਨਹੀਂ ਵੀ ਕਿਹਨੂੰ ਕਹਿੰਦੇ ਆ, ਸਪੌਟਲੈਸ ਕੀ ਕਿਵੇਂ ਆ, ਅਸੀਂ ਤੇ ਕੀ ਸਪੌਟ ਵਹਿੰਦੇ ਸੀਗੇ।
ਜੀ। ਵੀ ਸਪੌਟ ਕੀ ਚੀਜ਼ ਹੁੰਦੀ ਹੈ ਜੀ?
ਉਹ ਜਦੋਂ ਘੋੜੀ ਦੀਆਂ ਥੜੀਆਂ ਵੀ ਕਾਲੀਆਂ ਹਨਾ, ਤੇ ਮਾੜਾ ਮੋਟਾ ਸਿਪਕਾ ਵੀ ਹੈਗਾ ਸੀ ਕੰਨਾਂ ਕੁੰਨਾਂ ਦੇ ਉੱਤੇ, ਪਤਾ ਨਹੀਂ ਸੀ ਕੀ ਹੁੰਦਾ ਹਨਾ।
ਜੀ ਹੈਗਾ ਸੀ ਪਰ ਪਤਾ ਨਹੀਂ ਸੀ ਕੀ ਚੀਜ਼ ਹੈ
ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਮੈਂ ਸੱਜਣ ਨੂੰ ਮਿਲਿਆ ਨਾ ਉਸ ਨੂੰ, ਜਦੋਂ ਬਸੇਰਾ ਪੈਦਾ ਹੋ ਗਿਆ, ਮੈਂ ਦੁਬਾਰਾ ਫਿਰ ਮੰਡੀ ਤੇ ਸੱਜਣ ਨਾਲ ਮੇਰੀ ਮੁਲਾਕਾਤ ਹੋਈ, ਉਹਨੂੰ ਮੈਂ ਕਿਹਾ ਮਤਲਬ ਐਵੇਂ ਬਸੇਰਾ ਦਿੱਤਾ ਘੋੜੀ ਨੇ, ਬਿਲਕੁਲ ਸਪੌਟਲੈਸ।
ਜੀ। ਜੀ।
ਉਹ ਬਹੁਤ ਹੱਸਿਆ, ਬਹੁਤ ਖੁਸ਼, ਆਂਦਾ ਆਂਦਾ ਸਰਪੰਚ ਸਾਹਿਬ ਲੱਗ ਗਿਆ ਪਤਾ ਸਪੌਟ ਕੀ ਹੁੰਦੇ।
ਸਪੋਰਟ ਕੀ ਹੁੰਦੇ ਆ? ਉਦੋਂ ਤੁਹਾਨੂੰ ਅਸੀਂ ਚੇਪਤੀ ਸੀ ਸਪੋਰਟਾਂ ਵਾਲੀ ਵੀ ਸਪੋਰਟਲੈਸ ਆ, ਤੇ ਹੁਣ ਪਤਾ ਲੱਗ ਗਿਆ ਨਾ ਸਪੋਰਟ ਕੀ ਹੁੰਦੇ।
ਵਾਕਿਆ ਜੈਨੂਅਨ ਸਪੌਟਲੈਸ ਆ, ਅਜੇ ਤੱਕ ਸਾਨੂੰ ਉੱਥੇ ਕੋਈ ਇੱਕ ਦਾਣਾ ਵੀ ਨਹੀਂ ਦਿਖਿਆ ਅਜੇ ਤੱਕ।
ਕੀ ਬਾਤ ਹੈ, ਕੀ ਬਾਤ ਹੈ ਜੀ। ਚਲੋ ਬੜੀ ਸੋਹਣੀ ਗੱਲ ਹੈ ਜੀ। ਤੇ ਹੁਣ ਟੋਟਲ ਆਪਣੇ ਫਾਰਮ ਤੇ ਇਸ ਵੇਲੇ ਕਿੰਨੇ ਘੋੜੇ ਘੋੜੀਆਂ ਨੇ ਜੀ?
ਇਸ ਵੇਲੇ ਸਾਡੇ ਕੋਲ ਚਾਰ ਨੇ ਜੀ, ਇਹ ਪਾ ਕੇ ਸਾਰੇ ਨੁਕਰੇ ਆ ਜੀ।
ਸਾਰੇ ਨੁਕਰੇ ਰੱਖੇ ਆ?
ਆ ਹੁਣ
ਠੀਕ ਹੈ ਜੀ। ਇੱਕ ਆਪਾਂ ਵਛੇਰੀ ਦਾ ਸ਼ੂਟ ਕੀਤਾ ਜੀ, ਵੱਡੀ ਵਛੇਰੀ ਸੀ ਆਪਣੇ ਕੋਲ,
ਹਾਂਜੀ, ਉਹ ਬਸੇੜੀ ਹੈਗੀ ਆ ਜੀ, ਉਹ ਹੋ ਗਈ ਕੋਈ ਦੋ ਦੰਦ ਹੋ ਗਈ ਹੈ ਜੀ ਪਿਛਲੇ ਮਹੀਨੇ, ਪਿਛਲੇ ਮਹੀਨੇ ਹੋਈ ਆ ਦੋ ਦੰਦ।
ਦੋ ਦੰਦ ਵਛੇਰੀ ਹੈ। ਠੀਕ ਹੈ ਜੀ।
ਉਹ ਹੈਗੀ ਆ ਜੀ ਜੈਵੀਰ ਦੀ, ਜੈਵੀਰ ਘੋੜੇ ਦੀ, ਜਿਹੜਾ ਬਾਬਾ ਰਾਣੇ ਹੁਣੀ ਨੇ ਵੰਚੜੀ ਪਿੰਡ, ਹਾਂਜੀ
ਜੈਵੀਰ ਘੋੜੇ ਦੀ, ਬਾਬਾ ਰਾਣਾ ਜੀ ਵਣ ਚੜੀ ਪਿੰਡ ਤੋਂ, ਉਹਨਾਂ ਦਾ ਜੈਵੀਰ ਬੜਾ ਫੇਮਸ ਘੋੜਾ ਹੈ, ਉਸ ਦੀ ਬੱਚੀ ਹੈ।
ਹਾਂ, ਉਹਦੀ ਬੱਚੀ, ਉਹਦੀ ਬੱਚੀ ਹੈ ਜੀ, ਇਹ ਮੁੱਲ ਲਈ ਸੀਗੀ।
ਇਹ ਆਪਾਂ ਮੁੱਲ ਲਈ ਜੀ ਵਛੇਰੀ ਉਹ? ਠੀਕ ਹੈ ਜੀ।
ਤੇ ਇੱਕ ਜਿਹੜੀ ਇਹ ਦੁਬਾਰਾ ਸੂ ਇਹੀ ਘੋੜੀ ਸੂਈ ਆ, ਇਹ ਇਹ ਘੋੜੇ ਦੀ ਜਿਹੜੀ ਆ ਬਸੇਰੇ ਦੀ ਜਿਹੜੀ ਮਾਂ ਵਾ, ਉਹ ਵੀ ਜੈਵੀਰ ਕੋਲ ਹੀ ਦੁਬਾਰਾ ਸੂਈ ਆ।
ਵੱਡੀ ਘੋੜੀ ਮਾਂ, ਹਾਂਜੀ। ਅੱਛਾ, ਜੈਵੀਰ ਤੋਂ ਹੀ ਸੂਈ ਹੈ।
ਹਾਂ, ਉਹ ਵੀ ਬਸੇੜੀ ਜਿਹੜੀ ਆ ਹੁਣ ਲਗਭਗ ਅੱਜ ਉਹ ਬਾਰਾਂ ਮਹੀਨੇ ਤੇ ਕੋਈ ਅੱਜ ਉਨੱਤੀ ਆ, ਬਾਰਾਂ ਮਹੀਨੇ ਅੱਠ ਨੌ ਦਿਨ ਦੀ ਹੋ ਗਈ ਆ ਜਿਹੜੀ ਛੋਟੀ ਬਸੇਰੀ।
ਅੱਛਾ, ਉਹ ਵਛੇਰੀ ਵੀ ਸਾਲ ਦੀ ਹੈ।
ਹਾਂਜੀ, ਤੇ ਉਹ ਵੀ ਮੈਂ ਖੁਦ ਘੋੜੀ ਲੈ ਕੇ ਗਿਆ ਸੀਗਾ ਬਾਬਾ ਜੀ ਕੋਲੋਂ, ਜੈਵੀਰ ਕੋਲ ਮਿਲਾ ਕੇ ਲਿਆ ਸੀਗਾ।
ਜੀ। ਪਰਮਾਤਮਾ ਕਰੇ ਜੀ ਦੁਬਾਰਾ ਬਹੁਤ ਚੰਗਾ ਰਿਜ਼ਲਟ ਤੁਹਾਡੀ ਘੋੜੀ ਫੇਰ ਕੋਈ ਚੰਗਾ ਬੱਚਾ ਦਵੇ ਤੇ ਰੌਣਕਾਂ ਲੱਗਣ ਜੀ।
ਜੀ ਜੀ
ਤੇ ਨੁਕਰਿਆਂ ਦੇ ਵਿੱਚ ਤੁਸੀਂ ਚਾਰ ਜਾਨਵਰ ਰੱਖੇ ਹੋਏ ਆ, ਅੱਗੇ ਰੰਗ ਬਦਲਣ ਦਾ ਇਰਾਦਾ ਹੈਗਾ, ਮਤਲਬ ਵੀ ਨੁਕਰਿਆਂ ਤੋਂ ਮਾਰਵਾੜੀ ਵੱਲ ਜਾਂ ਨੁਕਰਿਆਂ 'ਚ ਹੀ ਰਹਿਣਾ ਕਿ ਜਾਂ ਹੋਰ ਵੀ ਐਡੀਸ਼ਨ ਕਰੋਗੇ?
ਜੀ। ਨਹੀਂ, ਵੇਖੋ, ਮੈਂ ਨਾ ਜੀ ਇੱਥੇ ਜਗ੍ਹਾ ਸਾਡੇ ਕੋਲ ਹੈਗੀ ਆ ਸਾਹਮਣੇ, ਘਰ ਦੇ ਸਾਹਮਣੇ ਆ, ਉਹਦੀ ਵਲਗਣ ਕੀਤੀ ਹੋਈ ਆ।
ਹਾਂਜੀ ਹਾਂਜੀ।
ਸਿਰਫ ਜਗ੍ਹਾ ਉੱਥੇ ਜਿੱਥੇ ਹੁਣ ਇਸ ਵੇਲੇ ਹੈਗੇ ਆ ਜਾਨਵਰ, ਜਿੱਥੇ ਘੋੜੀਆਂ ਨੇ, ਜਗ੍ਹਾ ਘੱਟ ਕਰਕੇ ਮੈਂ ਨਹੀਂ ਵਧਾ ਰਿਹਾ ਜੀ।
ਜਿੱਥੇ ਹੁਣ ਘੋੜੀਆਂ ਰੱਖੀਆਂ ਨੇ ਹਜੇ ਵਧਾ ਨਹੀਂ ਰਹੇ।
ਹਾਂ, ਮੈਂ ਇੱਥੇ ਫਾਰਮ ਬਣਾਉਣਾ ਜੀ ਸਾਹਮਣੇ ਘਰ ਦੇ।
ਜੀ ਜੀ।
ਫਿਰ ਮੇਰਾ ਇਰਾਦਾ ਵੀ ਮੱਝੂ ਕੇ ਲਾਈਨ ਦੀ ਵੀ ਇੱਕ ਘੋੜੀ ਰੱਖਣੀ ਤੇ ਇੱਕ ਮਾਰਵਾੜੀ ਘੋੜੀ ਵੀ ਰੱਖਣੀ ਹੈ, ਜ਼ਰੂਰ ਰੱਖਣੀ ਆ।
ਮਾਰਵਾੜੀ ਵੀ ਰੱਖਣੀ। ਠੀਕ ਹੈ ਜੀ।
ਮੈਂ ਹੁਣ ਆਹ ਸੋਲਾਂ ਤਰੀਕ ਨੂੰ ਅਸੀਂ ਕਬੱਡੀ ਕੱਪ ਕਰਾਉਂਦੇ ਹੁੰਦੇ ਹਰ ਸਾਲ।
ਹਾਂਜੀ,
ਸੋਲਾਂ ਤਰੀਕ ਨੂੰ ਮੈਂ ਅਸੀਂ ਕਬੱਡੀ ਕੱਪ ਕਰਾਇਆ ਸੀਗਾ, ਉਹਦੇ ਵਿੱਚ ਅਸੀਂ ਦੋ ਘੋੜੀਆਂ ਦਿੱਤੀਆਂ ਨੇ ਜੀ ਆਨਾ ਖਿਡਾਰੀਆਂ, ਫਸਟ ਰੇਡਰ ਤੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ।
ਵੈਰੀ ਗੁੱਡ। ਇਨਾਮ ਦਿੱਤਾ ਖਿਡਾਰੀਆਂ ਨੂੰ ਦੋ ਘੋੜੀਆਂ। ਓ ਵੈਰੀ ਗੁੱਡ।
ਹਾਂਜੀ, ਉਹਦੇ ਵਿੱਚ ਇੱਕ ਘੋੜੀ ਸੀਗੀ ਬਾਹਠ ਇੰਚ ਦੀ ਘੋੜੀ, ਚੰਬੀ ਸੀਗੀ, ਬਹੁਤ ਵਧੀਆ ਘੋੜੀ ਸੀਗੀ।
ਹਾਂਜੀ ਜੀ
ਇੱਕ ਬਸੇੜੀ ਸੀਗੀ ਤੇ ਇੱਕ ਅਸੀਂ ਮਾਰਵਾੜੀ ਲਿਆਂਦੀ ਸੀਗੀ, ਉਹ ਅਸੀਂ ਮਤਲਬ ਮੇਰਾ ਸੱਜਣ ਸੀਗਾ, ਉਹ ਲੈ ਗਿਆ।
ਜੀ, ਠੀਕ ਹੈ।
ਤੇ ਅਸੀਂ ਦੋ ਸਿਰਫ ਇਸੇ ਕਰਕੇ ਹੁਣ ਮੈਂ ਰੁਕਿਆ ਹੋਇਆ ਕਿ ਇੱਧਰ ਜਦੋਂ ਬਣਾਵਾਂ ਇਹਨਾਂ ਦੇ ਫਾਰਮ ਬਣਾਵਾਂ ਤੇ ਫਿਰ ਥੋੜ੍ਹਾ ਵਾਧਾ ਕਰਾਂਗੇ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਹਾਂ, ਬਾਕੀ ਇਹ ਆ ਜੀ ਜੁਆਇੰਟ ਸਾਡੀ ਫੈਮਿਲੀ ਆ, ਠੀਕ ਆ।
ਚਲੋ ਬੜੀ ਸੋਹਣੀ ਗੱਲ ਹੈ ਜੀ। ਹਾਂਜੀ
ਬੇਟਾ ਵੱਡਾ ਵੀ ਆਸਟ੍ਰੇਲੀਆ, ਇਹ ਛੋਟਾ ਇਹ ਤੇ ਯੂਨੀਵਰਸਿਟੀ 'ਚ ਪੜ੍ਹ ਰਿਹਾ, ਲਾ ਕਰ ਰਿਹਾ।
ਹਾਂਜੀ, ਠੀਕ ਹੈ ਜੀ।
ਦੋ ਭਤੀਜੇ ਆ, ਉਹ ਵੀ ਆਸਟ੍ਰੇਲੀਆ ਨੇ।
ਜੀ।
ਤੇ ਬਹੁਤ ਬਾਬੇ ਦੀ ਕਿਰਪਾ ਜੀ, ਇਕੱਠੇ ਅਸੀਂ ਰਹਿੰਦੇ ਹਾਂ ਜੀ, ਇਕੱਠੇ ਪੂਰਾ ਪੂਰਾ ਜੀ ਪੂਰਾ, ਬਿਲਕੁਲ ਬਿਲ ਬਿਲਕੁਲ ਬਿਲਕੁਲ।
ਪਰਿਵਾਰ ਦਾ ਪੂਰਾ ਸਾਥ ਆ ਘੋੜਿਆਂ 'ਚ ਵੀ, ਤੁਹਾਡੇ ਬੱਚਿਆਂ ਨੂੰ ਵੀ ਸ਼ੌਂਕ ਆ ਘੋੜੀਆਂ ਦਾ, ਤੇ ਜਿੰਨਾ ਸਮਾਂ ਤੁਸੀਂ ਘੋੜੀ ਨੂੰ ਦਿੰਦੇ ਹੋ ਬੱਚੇ ਵੀ ਨਾਲ ਓਨਾ ਸਮਾਂ ਦਿੰਦੇ ਆ।
ਹਾਂ, ਜਦੋਂ ਇਹ ਫ੍ਰੀ ਹੁੰਦਾ ਤੇ ਆਣ ਕੇ ਨਾਲ ਇਹ ਪੂਰਾ ਮਤਲਬ ਸਾਥ ਦਿੰਦਾ।
ਜੀ।
ਤੇ ਜਦੋਂ ਉਹ ਬਾਹਰੋਂ ਆਉਂਦੇ ਆ ਤਿੰਨੇ, ਉਹ ਵੀ ਕਾਫੀ ਉਹਨਾਂ ਦੀ ਮਤਲਬ ਰੁਚੀ, ਉਹ ਬਾਹਰੋਂ ਫੋਨ ਕਰਕੇ ਵੀ ਪੁੱਛਦੇ ਰਹਿੰਦੇ ਆ, ਵੀਡੀਓ ਕਾਲ, ਕੈਮਰੇ ਸਪੈਸ਼ਲ ਉਹਨਾਂ ਲਵਾਏ ਹੋਏ ਹਵੇਲੀ, ਰੋਜ਼ ਦੇਖਦੇ ਰਹਿੰਦੇ ਉੱਥੇ ਜਦੋਂ ਫ੍ਰੀ ਹੁੰਦੇ ਆ ਕੰਮ ਕਾਰ ਤੋਂ, ਉਦੋਂ ਦੇਖਦੇ ਰਹਿੰਦੇ ਆ
ਕਿਆ ਬਾਤ ਹੈ ਜੀ। ਅੱਛਾ, ਦੇਖਦੇ ਰਹਿੰਦੇ ਆ। ਕਿਆ ਬਾਤ ਹੈ, ਕਿਆ ਬਾਤ। ਚਲੋ ਬੜੀ ਸੋਹਣੀ ਗੱਲ ਹੈ ਜੀ ਕਿ ਸਾਰੇ ਹੀ ਪਰਿਵਾਰ ਦਾ ਜਿਹੜਾ ਰੁਝਾਨ ਹੈ, ਸਾਰੇ ਪਰਿਵਾਰ ਦਾ ਸ਼ੌਂਕ ਘੋੜੀਆਂ ਦੇ ਨਾਲ ਹੈ, ਤੇ ਪ੍ਰਮਾਤਮਾ ਕਰੇ ਜੀ ਐਵੇਂ ਪਿਆਰ ਤੇ ਸ਼ੌਂਕ ਬਣੇ ਰਵੇ ਤੇ ਪਰਿਵਾਰ ਵੀ ਇਕਜੁੱਟ ਰਵੇ ਤੇ ਹੋਰਾਂ ਲੋਕਾਂ ਵਾਸਤੇ ਵੀ ਇੱਕ ਮਿਸਾਲ ਜਿਹੜੀ ਉਹ ਪੈਦਾ ਕਰ ਸਕਦੇ ਹਾਂ ਜੀ ਆਪਾਂ।
ਘੋੜੀਆਂ ਨਾਲ। ਹਾਂਜੀ, ਬਿਲਕੁਲ
ਤੇ ਚਲੋ ਜੀ ਬਹੁਤ ਜਲਦੀ ਇਸ ਵਛੇਰੇ ਤੋਂ ਚੰਗੀਆਂ ਘੋੜੀਆਂ ਮਿਲਣ ਤੇ ਅਗਲੇ ਸਾਲ ਚੰਗੇ ਬੱਚੇ ਆਉਣ ਤੇ ਫਿਰ ਆਪਾਂ ਇੱਕ ਵੀਡੀਓ ਕਰਕੇ ਦੋਸਤਾਂ ਨੂੰ ਆਪਣੇ ਵਛੇਰੇ ਦੇ ਬੱਚੇ ਵੀ ਦਿਖਾਉਣੇ ਆ, ਤੇ ਉਹ ਦਿਨ ਵੀ ਜਲਦੀ ਆਊਗਾ ਜੀ।
ਬਿਲਕੁਲ ਜੀ, ਬਿਲਕੁਲ
ਤੇ ਹੁਣ ਇਜਾਜ਼ਤ ਲੈਂਦੇ ਆ ਜੀ, ਤੇ ਬਹੁਤ ਚੰਗਾ ਲੱਗਾ ਜੀ ਸਰਪੰਚ ਸਾਹਿਬ, ਬਹੁਤ ਧੰਨਵਾਦ ਸਾਰੇ ਸੱਜਣ ਆਏ ਹੋਇਆ ਭਰਾਵਾਂ ਦਾ, ਸਾਰਿਆਂ ਦਾ ਹੀ ਧੰਨਵਾਦ ਹੈ ਜੀ, ਸਾਰਿਆਂ ਨੇ ਸਮਾਂ ਕੱਢਿਆ, ਤੁਸੀਂ ਆਏ ਹੋ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਠੀਕ ਹੈ ਸਰਪੰਚ ਸਾਹਿਬ, ਤੁਸੀਂ ਬਹੁਤ ਕੀਮਤੀ ਸਮਾਂ ਸਾਨੂੰ ਦਿੱਤਾ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਬਹੁਤ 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 ਧੰਨਵਾਦ, ਬਹੁਤ ਧੰਨਵਾਦ। ਸਤਿ।